ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਹੈ, ਇਸ਼ਨਾਨ ਕਰੋ। ਇਸ਼ਨਾਨ ਕਰਕੇ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰ ਦੇ ਦਰ ਤੇ ਹਾਜ਼ਰੀ ਭਰ ਕੇ, ਨਮਸਕਾਰ ਕਰਕੇ, ਸੇਵਾ ਕਰਕੇ, ਗੁਰਬਾਣੀ ਪੜ੍ਹ ਕੇ ਮਨੁੱਖਾ ਜੀਵਨ ਸਫਲ ਕਰੋ। ਸਤਿਗੁਰੂ ਜੀ ਦਾ ਪਵਿੱਤਰ ਪਾਵਨ ਅੰਗ ਦੋ ਸੌ ਸੋਲਾਂ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਨੁੱਖਾ ਜੀਵਨ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਉਪਦੇਸ਼ ਸਿੱਖਿਆ ਸਾਂਝੀ ਕਰਨਗੇ। ਅੰਮ੍ਰਿਤ ਵੇਲੇ ਪਵਿੱਤਰ ਗੁਰਬਾਣੀਆਂ ਦੇ ਨਿਤਨੇਮ ਹੋਏ ਉਪਰੰਤ ਸਮਾਂ ਹੈ ਸ਼ਬਦ ਗੁਰੂ। ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਸ਼ਬਦ ਨੂੰ ਪੜ੍ਹ ਕੇ, ਸ਼ਬਦ ਦੀ ਵਿਚਾਰ ਕਰਕੇ, ਹਿਰਦੇ ਵਿੱਚ ਵਸਾ ਕੇ ਲੋਕ ਸੁਖੀਏ ਪਰਲੋਕ ਸੁਹੇਲਾ ਜੀਵਨ ਬਣੇ। ਕਿਰਪਾ ਮਿਹਰ ਸਤਿਗੁਰੂ ਨੇ ਕਰਨੀ ਹੈ, ਵਿਚਾਰ ਮਨ ਮਨੁੱਖ ਨੇ ਕਰਨੀ ਹੈ। ਇਕਾਗਰ ਮਨ ਕਰਕੇ ਲੜੀ ਦੇ ਰੂਪ ਅੰਦਰ ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਨਾਲ ਜੁੜਨਾ ਕਰੀਏ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ। ਇਸ਼ਨਾਨ ਕਰਕੇ ਆਪਣੇ ਗ੍ਰਹਿ ਅੰਦਰ ਬੈਠ ਕੇ ਜਿਸ ਮਾਲਕ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਘਰ-ਬਾਰ ਬਖਸ਼ਿਸ਼ ਕੀਤਾ, ਪਰਿਵਾਰ ਬਖਸ਼ਿਸ਼ ਕੀਤਾ, ਧਨ ਪਦਾਰਥ ਦਿੱਤੇ, ਉਸ ਪਰਮਾਤਮਾ, ਉਸ ਮਾਲਕ ਦਾ ਆਪਾਂ ਪੰਜ ਮਿੰਟ, ਸੱਤ ਮਿੰਟ, ਦਸ ਮਿੰਟ ਜਿੰਨਾ ਸਮਾਂ ਬਣੇ, ਜਿਵੇਂ ਜਿਵੇਂ ਵੀ ਸਮਾਂ ਹੈ ਕਿਸੇ ਕੋਲੇ, ਉਸੇ ਹਿਸਾਬ ਦੇ ਨਾਲ ਉਸ ਮਾਲਕ ਸੱਚੇ ਪਾਤਸ਼ਾਹ ਦਾ ਸਿਮਰਨ ਕਰਿਆ ਕਰੋ, ਮਾਲਕ ਦਾ ਨਾਮ ਜਪਿਆ ਕਰੋ, ਪਰਮਾਤਮਾ ਦੀ ਵਡਿਆਈ ਕਰਿਆ ਕਰੋ। ਕਿਉਂਕਿ ਇਹ ਜੀਵ ਹੈ ਜਿਹੜਾ, ਇਹ ਉਹਦੇ ਹੁਕਮ ਦੇ ਵਿੱਚ ਆਇਆ ਤੇ ਉਹਦੇ ਹੁਕਮ ਦੇ ਵਿੱਚ ਚਲੇ ਜਾਣਾ। ਬਹੁਤ ਵੱਡਾ ਕਾਰਜ ਹੈ, ਸਭ ਤੋਂ ਸੁੱਚਾ ਤੇ ਸਭ ਤੋਂ ਪਵਿੱਤਰ ਕਾਰਜ, ਸ੍ਰੇਸ਼ਟ ਕਾਰਜ ਹੈ ਜਿਹੜਾ ਜੀਵਨ ਦਾ, ਉਸ ਮਾਲਕ ਦੀ ਵਡਿਆਈ ਕਰਨਾ ਹੈ, ਪਰਮਾਤਮਾ ਦਾ ਨਾਮ ਜਪਣਾ ਹੈ। ਉਪਰੰਤ ਆਪਾਂ ਜਿਹੜੇ ਆਪਣੇ ਕਾਰਜ ਹੈ ਸੰਸਾਰ ਤੇ ਕਿਰਤ ਹੈ ਆਪਣੀ, ਉਹਨਾਂ ਦੇ ਵਿੱਚ ਅਸੀਂ ਲੱਗ ਜਾਣਾ ਹੈ ਪਰਮਾਤਮਾ ਦਾ ਨਾਮ ਜਪ ਕੇ, ਪਰਮਾਤਮਾ ਦੀ ਵਡਿਆਈ ਕਰਕੇ। ਦੁਕਾਨਦਾਰ ਦੇਖਦੇ ਹਾਂ ਆਪਾਂ, ਜਾਂ ਕੋਈ ਮਸ਼ੀਨਰੀਆਂ ਦਾ ਕੰਮ ਕਰਦਾ ਹੈ, ਦੁਕਾਨਦਾਰੀ ਕਰਦਾ ਹੈ, ਆਪੋ ਆਪਣੇ ਸਾਰੇ ਧੰਦੇ ਕਰਦੇ ਹੈ। ਧੰਦਾ ਸ਼ੁਰੂ ਕਰਨ ਤੋਂ ਪਹਿਲਾਂ ਉਹ ਜਾ ਕੇ ਆਪਣੀ ਸਾਫ਼ ਸਫਾਈ ਕਰਦਾ ਹੈ, ਧੰਦੇ ਜਿਸ ਦੁਕਾਨ ਦੀ ਸਾਫ਼ ਸਫਾਈ ਕਰਦਾ ਹੈ, ਫਿਰ ਉਹ ਵੱਟੇ ਧੋਂਦਾ ਹੈ, ਫਿਰ ਉਹ ਧੂਪ ਬੱਤੀ ਲਾਉਂਦਾ ਹੈ, ਮਾਲਕ ਨੂੰ ਯਾਦ ਕਰਦਾ ਤੇ ਫਿਰ ਕਾਰਜ ਸ਼ੁਰੂ ਕਰਦਾ ਹੈ। ਇਸ ਤਰ੍ਹਾਂ ਸਾਡਾ ਜੀਵਨ ਹੈ ਜਿਹੜਾ, ਅੰਮ੍ਰਿਤ ਵੇਲੇ ਜਦੋਂ ਉੱਠਦੇ ਹਾਂ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਉਸ ਮਾਲਕ ਦੀ ਵਡਿਆਈ ਕਰੋ, ਫਿਰ ਆਪਾਂ ਸਾਰੇ ਕਾਰਜਾਂ ਦੇ ਵਿੱਚ ਆਪੋ ਆਪਣੇ ਜੀਵਨ ਅਨੁਸਾਰ ਚਲੇ ਜਾਣਾ। ਸਤਿਗੁਰੂ ਜੀ ਦਾ ਬਚਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਦੋਂ ਇਹ ਜੀਵਨ ਸੰਸਾਰ ਦੇ ਅੰਦਰ ਕਿਸੇ ਪਾਸਿਓਂ ਕੋਈ ਸੁੱਖ ਨਾ ਮਿਲੇ, ਨੂੰ ਆਨੰਦ ਨਾ ਮਿਲੇ, ਸ਼ਾਂਤੀ ਨਾ ਮਿਲੇ, ਭਟਕਣਾ ਹੀ ਭਟਕਣਾ, ਵੈਰ ਵਿਰੋਧ, ਈਰਖਾ, ਮਨ ਜਿਹੜਾ ਬੜਾ ਦੁਖੀ ਹੋ ਜਾਂਦਾ। ਕਈ ਵਾਰ ਕਿਰਤ ਵੀ ਕਰਦੇ ਹਾਂ, ਕੰਮ ਧੰਦੇ ਵੀ ਕਰਦੇ ਹਾਂ, ਮਿਹਨਤਾਂ ਬਹੁਤ ਕਰਦੇ ਹਾਂ, ਫਿਰ ਵੀ ਮਨ ਦੁਖੀ, ਮਨ ਨੂੰ ਆਨੰਦ ਜਿਹਾ ਮਿਲਦਾ ਨਹੀਂ, ਸੁੱਖ ਜਿਹਾ ਮਿਲਦਾ ਹੀ ਨਹੀਂ। ਫਿਰ ਅਸੀਂ ਗੁਰੂ ਦੀ ਸ਼ਰਨ ਨੂੰ ਭੱਜਦੇ ਹਾਂ, ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਪੁੰਨ ਕਰਦੇ ਹਾਂ, ਦਾਨ ਕਰਦੇ ਹਾਂ ਕਿ ਕਿਵੇਂ ਨਾ ਕਿਵੇਂ ਮਨ ਦੀ ਸ਼ਾਂਤੀ ਬਣ ਜੇ, ਤਨ ਦੀ ਸ਼ਾਂਤੀ ਬਣ ਜੇ, ਸੁੱਖ ਜੇ ਮਿਲ ਜਾਣਾ, ਆਨੰਦ ਜਿਹਾ ਮਿਲੇ। ਇਸ ਤਰ੍ਹਾਂ ਦੀ ਬਚਨ ਹੈ ਸਤਿਗੁਰੂ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਸਤਿਗੁਰੂ ਜੀ ਦਾ ਬਚਨ, ਮਾਧੋ ਹਰ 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 ਮੁਖ ਕਹੀਐ। ਮਾਧੋ ਤੋਂ ਭਾਵ ਹੈ ਇਹ ਜਿੰਨੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਨਾ, ਇਹ ਸਾਰੀ ਮਾਇਆ ਦੇ ਅੰਦਰ ਹੈ। ਇਹ ਮਾਇਆ ਹੈ, ਪਦਾਰਥ ਹੈ ਸਾਰੇ, ਧੰਨ ਹੀ ਮੰਨੋ ਇਹ ਸਾਰਾ, ਕਿਉਂਕਿ ਜੋ ਜੀਵ ਆਤਮਾਵਾਂ ਹੈ ਜਿਨ੍ਹਾਂ ਦੇ ਜੀਵਨ ਹੈ, ਉਹ ਇਸ ਕੁਦਰਤ ਦੇ ਅੰਦਰੋਂ ਹੀ ਆਪਣਾ ਜੀਵਨ ਚਲਾਉਂਦੀਆਂ। ਕੁਦਰਤ ਦੇ ਅੰਦਰ ਜੋ ਕੁਦਰਤ ਸਤਿਗੁਰੂ ਜੀ ਨੇ ਰਚਨਾ ਰਚੀ ਹੈ, ਇਹਦੇ ਅੰਦਰ ਹੀ ਉਹਨਾਂ ਦਾ ਸਾਰਾ ਜੀਵਨ ਚੱਲਦਾ ਹੈ। ਖਾਣ ਪਾਨ, ਪਹਿਨਣ, ਚੱਲਣਾ ਫਿਰਨਾ, ਰਹਿਣਾ ਸਹਿਣਾ, ਸਭ ਕੁਛ ਇਹ ਸਾਰਾ ਜੀਵਨ ਹੈ ਜਿਹੜਾ ਆਪਣਾ ਜਿੰਨਾ ਕੁ ਮਾਲਕ ਨੇ ਬਖਸ਼ਿਆ ਹੈ, ਉਹ ਇਸ ਕੁਦਰਤ ਦੇ ਅਨੁਕੂਲ ਹੀ ਚੱਲ ਕੇ ਜੀਵਨ ਬਤੀਤ ਕਰਕੇ ਸੰਸਾਰ ਤੋਂ ਜਾਂਦਾ ਹੈ। ਤੇ ਇਹ ਸਾਰੀ ਜੋ ਕੁਦਰਤ ਦੀ ਰਚਨਾ ਹੈ ਉਹ ਹੈ ਮਾਧੋ ਦੀ, ਪਰਮਾਤਮਾ ਦੀ। ਤੇ ਫਿਰ ਜਦੋਂ ਅਸੀਂ ਜੀਵਨ ਇਸ ਕੁਦਰਤ ਦੇ ਅੰਦਰ ਬਤੀਤ ਕਰਦੇ ਹਾਂ ਤੇ ਫਿਰ ਅਸੀਂ ਬੇਨਤੀ ਵੀ ਉਸੇ ਕੋਲ ਹੀ ਕਰਨੀ ਹੈ ਜਿਹਦੀ ਇਹ ਕੁਦਰਤ ਹੈ, ਜਿਹਦੀ ਇਹ ਕੁਦਰਤ ਬਣਾਈ ਹੈ। ਜੇਕਰ ਸਾਡੇ ਜੀਵਨਾਂ ਦੇ ਵਿੱਚ ਕੋਈ ਘਾਟ ਆਉਂਦੀ ਹੈ, ਤਕਲੀਫ ਆਉਂਦੀ ਹੈ, ਦੁੱਖ ਦਰਦ ਆਉਂਦੇ ਹੈ, ਤੇ ਫਿਰ ਅਸੀਂ ਜਿਹਦੀ ਇਹ ਬਣਾਈ ਹੈ ਉਸੇ ਕੋਲ ਹੀ ਬੇਨਤੀ ਕਰੀਏ, ਉਸੇ ਕੋਲ ਹੀ ਅਰਦਾਸ ਕਰੀਏ। ਫਿਰ ਅਸੀਂ ਸਤਿਗੁਰੂ ਜੀ ਸਮਝਾ ਰਹੇ ਹੈ ਕਿ ਮਾਧੋ ਹਰ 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 ਮੁਖ ਕਹੀਐ। ਮਾਧੋ ਨੂੰ ਆਪਣੇ ਮੁਖ ਤੋਂ ਉਸ ਮਾਲਕ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ, ਪਰਮਾਤਮਾ ਦਾ ਨਾਮ ਲਈਏ। ਪਰਮਾਤਮਾ ਸੱਚੇ ਪਾਤਸ਼ਾਹ ਦੇ ਹੁਕਮ ਦੇ ਅੰਦਰ ਹੀ ਹੈ, ਜੋ ਕੁਛ ਹੈ ਪਰਮਾਤਮਾ ਦੇ ਹੁਕਮ ਦੇ ਅੰਦਰ ਹੈ। ਆਪਣੇ ਮੁਖ ਨਾਲ ਉਸ ਮਾਲਕ ਦਾ ਨਾਮ, ਉਸ ਪਰਮਾਤਮਾ ਨੂੰ ਯਾਦ ਕਰੀਏ। ਜੋ ਵੀ ਦੁੱਖ ਹੈ, ਜੋ ਵੀ ਤਕਲੀਫ ਹੈ, ਜੋ ਵੀ ਕਮੀ ਹੈ ਜਾਂ ਤ੍ਰਿਸ਼ਨਾ, ਜੋ ਕੁਛ ਹੈ, ਉਸ ਬਾਰੇ ਉਸ ਮਾਲਕ ਸੱਚੇ ਪਾਤਸ਼ਾਹ ਅੱਗੇ ਆਪਾਂ ਬੇਨਤੀ ਅਰਦਾਸਾਂ ਕਰਨੀ ਹੈ। ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ।
ਜੀਵ ਦੇ ਹੱਥ ਦੇ ਵਿੱਚ ਕੀ ਹੈ? ਆਪਾਂ ਇੱਕ ਸਵਾਸਾਂ ਦੀ ਪੂੰਜੀ ਲੈ ਕੇ, ਆਰਜਾ ਲੈ ਕੇ ਸਤਿਗੁਰੂ ਜੀ ਤੋਂ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸੰਸਾਰ ਦੇ ਅੰਦਰ ਆਏ। ਜੇ ਆਪਾਂ ਕੁਦਰਤ ਦਾ ਧਿਆਨ ਧਰ ਕੇ ਦੇਖੀਏ ਤਾਂ ਆਪਣੇ ਹੱਥ ਦੇ ਵਿੱਚ ਕੀ ਹੈ? ਸਵਾਸ ਦੀ ਕੋਈ ਵਾਧ ਘਾਟ ਨਹੀਂ ਕਰ ਸਕਦੇ, ਆਰਜਾ ਦੀ ਕੋਈ ਵਾਧ ਘਾਟ ਨਹੀਂ ਕਰ ਸਕਦੇ। ਕਿਸੇ ਪਦਾਰਥਾਂ ਦੀ ਗੱਲ ਆ ਜਾਏ, ਜੋ ਕੁਝ ਵੀ ਹੈ ਨਾ ਮਾਲਕ ਨੇ ਬਣਾਇਆ ਹੈ, ਪਰਮਾਤਮਾ ਨੇ ਬਣਾਇਆ, ਉਹਦੇ ਹੱਥ 'ਚ ਹੈ। ਹਮ ਤੇ ਕਛੂ ਨਾ ਹੋਵੇ ਸੁਆਮੀ ਪਰਮਾਤਮਾ। ਕਿਉਂਕਿ ਜਦੋਂ ਇਹ ਜੀਵਨ ਜੁੜਦਾ ਨਾ ਨਾਮ ਨਾਲ, ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ ਦੇ ਨਾਲ, ਫਿਰ ਪ੍ਰਕਾਸ਼ ਹੁੰਦਾ ਜੀਵਨ ਦੇ ਵਿੱਚ, ਗਿਆਨ ਆਉਂਦਾ ਕਿ ਜੋ ਵੀ ਪਦਾਰਥ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੁਕਮ ਦੇ ਵਿੱਚ ਸਾਨੂੰ ਮਿਲੇ, ਇਹਨਾਂ ਦੇ ਨਾਲ ਮੇਰੀ ਤ੍ਰਿਸ਼ਨਾ ਨਹੀਂ ਸਮਾਪਤ ਹੋ ਰਹੀ, ਮਨ ਦੀ ਸ਼ਾਂਤੀ ਨਹੀਂ ਬਣ ਰਹੀ, ਆਨੰਦ ਹੈ ਹੀ ਨਹੀਂ, ਆਨੰਦ ਨਹੀਂ ਆ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਗੁਰੂ ਦੀ ਸ਼ਰਨ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ ਸੁਆਮੀ ਦੇ ਅੱਗੇ ਬੇਨਤੀ ਕਰ ਰਹੇ, ਸਤਿਗੁਰੂ ਹਮ ਤੇ ਕਛੂ ਨਾ ਹੋਵੈ ਸੁਆਮੀ, ਮੇਰੇ ਹੱਥ 'ਚ ਕੁਛ ਨਹੀਂ ਹੈ, ਮੈਂ ਕੁਛ ਨਹੀਂ ਕਰ ਸਕਦਾ। ਕਿਉਂਕਿ ਸੰਸਾਰ ਦੇ ਅੰਦਰ, ਦੁਨੀਆ ਦੇ ਅੰਦਰ ਔਗਣ ਤੇ ਗੁਣ ਦੋ ਚੀਜ਼ਾਂ। ਔਗਣਾਂ ਦੇ ਵਿੱਚ ਫਸਿਆ ਹੋਇਆ ਇਹ ਮਨ, ਇਹ ਜੀਵਨ ਕਦੇ ਸੁੱਖ ਨਹੀਂ ਮਿਲਿਆ। ਚਾਹੇ ਪਦਾਰਥ ਹੈ, ਚਾਹੇ ਸਭ ਕੁਝ ਮਿਲਿਆ ਮੈਨੂੰ, ਪਰ ਔਗਣਾਂ ਦੇ ਕਾਰਨ, ਔਗਣਾਂ ਦੇ ਵਿੱਚ ਜਿੰਨਾ ਚਿਰ ਜੀਵਨ ਹੈ ਸਤਿਗੁਰੂ, ਮੈਨੂੰ ਸੁੱਖ ਨਹੀਂ ਮਿਲਿਆ। ਧਨ ਨੇ ਸੁੱਖ ਨਹੀਂ ਦਿੱਤਾ, ਪਰਿਵਾਰ ਨੇ ਸੁੱਖ ਨਹੀਂ ਦਿੱਤਾ, ਘਰ-ਬਾਰ ਨੇ ਸੁੱਖ ਨਹੀਂ ਦਿੱਤਾ। ਔਗਣਾਂ ਦੀ ਵਜ੍ਹਾ ਦੇ ਨਾਲ ਮੇਰਾ ਜੀਵਨ ਹੈ ਜਿਹੜਾ, ਉਹ ਸਾਰਾ ਦੁਖੀ ਹੋਇਆ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਉਂਕਿ ਮੇਰੇ ਹੱਥ 'ਚ ਹੈ ਨਹੀਂ, ਮੇਰੇ ਹੱਥ ਦੇ ਵਿੱਚ ਸੁੱਖ ਵੀ ਨਹੀਂ, ਆਨੰਦ ਵੀ ਨਹੀਂ, ਸ਼ਾਂਤੀ ਵੀ ਨਹੀਂ, ਠੰਡ ਵੀ ਨਹੀਂ, ਨਿਮਰਤਾ ਹੈ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਤੇਰੇ ਗੁਣਾਂ ਕਰਕੇ ਇਸ ਮਨ ਨੂੰ ਆਨੰਦ ਦੇ ਦੇਣ, ਸੁੱਖ ਦੇ ਦੇਣ। ਔਗਣਾਂ ਦੇ ਵਿੱਚ ਹੈ ਜੀਵਨ ਸਤਿਗੁਰੂ ਸੱਚੇ ਪਾਤਸ਼ਾਹ, ਤੇ ਗੁਣਾਂ ਦੇ ਵਿੱਚ ਮੇਰਾ ਜੀਵਨ ਨਹੀਂ। ਹਮ ਤੇ ਕਛੂ ਨਾ ਹੋਵੇ ਸੁਆਮੀ, ਕੁਛ ਨਹੀਂ ਕਰ ਸਕਦਾ ਮੈਂ, ਮੇਰੇ ਹੱਥ 'ਚ ਕੁਛ ਨਹੀਂ ਹੈ। ਬੜਾ ਤਕਲੀਫ ਹੈ ਮਨ ਨੂੰ। ਜਿਉਂ ਰਾਖੋ ਤਿਉਂ ਰਹੀਐ, ਦੁਖੀ ਹੋ ਕੇ ਤੇਰੀ ਸ਼ਰਨ ਵਿੱਚ ਆ ਗਿਆ, ਤੇਰਾ ਨੌਕਰ ਬਣ ਗਿਆ ਸਤਿਗੁਰੂ ਸੱਚੇ ਪਾਤਸ਼ਾਹ, ਤੇਰੀ ਸ਼ਰਨ ਲੈ ਲਈ। ਕਿਰਪਾ ਕਰੋ, ਮਿਹਰ ਕਰੋ। ਜਿਵੇਂ ਤੂੰ ਰੱਖਿਆ ਕਰੇਂਗਾ ਮੇਰੀ ਉਵੇਂ ਕਰ, ਜਿਵੇਂ ਤੂੰ ਕਹੇਂਗਾ ਮੈਂ ਉਵੇਂ ਚੱਲੂੰਗਾ, ਪਰ ਕਿਰਪਾ ਕਰ ਦੇ, ਮਿਹਰ ਕਰ ਦੇ। ਮੈਂ ਤੇਰਾ ਨੌਕਰ, ਮੈਂ ਤੇਰਾ ਚਾਕਰ, ਤੇਰੀ ਸ਼ਰਨ ਵਿੱਚ ਆਇਆ।
ਔਗਣਾਂ ਦੇ ਕਾਰਨ ਮੇਰਾ ਜੀਵਨ ਬੜਾ ਦੁਖੀ ਹੈ, ਤੇਰੀ ਸ਼ਰਨ ਵਿੱਚ ਆ ਗਿਆ। ਤੂੰ ਮਾਧੋ ਹੈ, ਤੂੰ ਇਸ ਸ੍ਰਿਸ਼ਟੀ ਦਾ ਮਾਲਕ ਹੈ, ਕਿਰਪਾ ਕਰ, ਮਿਹਰ ਕਰ, ਤੇਰੀ ਸ਼ਰਨ ਦੇ ਵਿੱਚ ਜਿਵੇਂ ਤੂੰ ਰੱਖਣਾ ਉਵੇਂ ਰੱਖ। ਰਹਾਉ ਕਿਆ ਕਿਛ ਕਰੈ ਕੇ ਕਰਨੈ ਹਾਰਾ। ਕੀ ਕਰ ਸਕਦਾ ਹੈ ਜੀਵ? ਇਹ ਜੀਵ ਕੀ ਕਰ ਸਕਦਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕੀ ਕਰਨ ਦੇ ਯੋਗ ਹੈ? ਕੇ ਕਰਨੈ ਹਾਰਾ, ਕੀ ਕਰ ਸਕਦਾ ਹੈ? ਕੀ ਇਹਦੇ ਵੱਸ ਦੇ ਵਿੱਚ ਹੈ ਕਿ ਸੁੱਖ ਮਿਲ ਜਾਣਾ, ਆਨੰਦ ਮਿਲ ਜੇ, ਜਨਮਾਂ ਮਰਨਾਂ ਦਾ ਨਾਸ਼ ਹੋ ਜਾਏ? ਕੁਛ ਨਹੀਂ ਇਹਦੇ ਹੱਥ 'ਚ, ਕੁਛ ਵੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਕਿਆ ਇਸ ਹੱਥ ਵਿਚਾਰੇ। ਜੀਵ ਦੇ ਹੱਥ 'ਚ ਕੁਛ ਨਹੀਂ ਹੈ, ਮਾਲਕ ਹੀ ਕਰਨ ਵਾਲਾ ਹੈ, ਪਰਮਾਤਮਾ ਦੀ ਹੀ ਕੁਦਰਤ ਹੈ, ਜੀਵ ਕੁਛ ਨਹੀਂ ਕਰ ਸਕਦਾ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੇ। ਤੂੰ ਪੂਰਨ ਹੈ, ਤੂੰ ਮਾਲਕ ਹੈ ਸਾਡਾ, ਤੂੰ ਅਸਲੀ ਮਾਲਕ ਹੈ, ਤੂੰ ਪੂਰਨ ਹੈ, ਹਰ ਜਗ੍ਹਾ ਸਮਰੱਥ ਹੈ ਤੂੰ ਸਤਿਗੁਰੂ ਸੱਚੇ ਪਾਤਸ਼ਾਹ, ਤੇਰੀ ਸ਼ਰਨ ਵਿੱਚ ਆ ਗਿਆ। ਕਿਰਪਾ ਕਰੋ, ਮਿਹਰ ਕਰੋ। ਔਗਣਾਂ ਦੀ ਮਾਰ ਹੇਠ ਆਇਆ ਹੈ ਜੀਵਨ, ਦੁੱਖ ਚੱਲ ਰਿਹਾ ਹੈ, ਵਿਕਾਰ ਕਰ ਰਿਹਾ ਹੈ, ਪਖੰਡ ਕੋ ਕਰਮ ਬਹੁਤ ਔਗਣ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ, ਮਿਹਰ ਕਰ, ਤੂੰ ਮੇਰਾ ਪੂਰਨ ਖਸਮ ਹੈ, ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਗੁਣਾਂ ਨਾਲ ਜੋੜ ਦੇ, ਮੈਨੂੰ ਸੱਚ ਦੇ ਰਸਤੇ ਤੇ ਚਲਾ ਦੇ, ਮੇਰੇ ਵਿਕਾਰ ਕੱਟ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ। ਕਰੋ ਕਿਰਪਾ ਮਿਹਰ ਕਰ ਸਤਿਗੁਰੂ। ਸਰਬ ਕੇ ਦਾਤੇ, ਸਾਰੀਆਂ ਦਾਤਾਂ ਤੇਰੇ ਹੱਥ 'ਚ, ਸਭ ਕੁਛ ਤੇਰੇ ਹੱਥ ਦੇ ਅੰਦਰ ਹੈ ਸਤਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰ। ਸਰਬ ਕੇ ਦਾਤੇ, ਸਾਰੀ ਦੁਨੀਆ ਦਾ ਮਾਲਕ ਹੈ, ਸਾਰੀਆਂ ਦਾਤਾਂ ਤੇਰੇ ਕੋਲੇ ਹੈ, ਕਿਰਪਾ ਕਰ, ਮਿਹਰ ਕਰ ਸਤਿਗੁਰੂ ਸੱਚੇ ਪਾਤਸ਼ਾਹ, ਸਾਰਾ ਕੁਛ ਤੇਰੇ ਕੋਲੇ ਹੈ। ਏਕ ਰੂਪ ਲਿਵ ਲਾਵ, ਏਕ ਰੂਪ, ਰੂਪ ਤੋਂ ਭਾਵ ਸਰੂਪ ਸਤਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ। ਮਾਲਕ ਸੱਚੇ ਪਾਤਸ਼ਾਹ ਦਾ ਤਾਂ ਰੂਪ ਹੈ ਹੀ ਨਹੀਂ, ਆਕਾਰ ਰਹਿਤ ਹੈ ਮੇਰਾ ਸਤਿਗੁਰੂ ਜੀ, ਉਹਦਾ ਤਾਂ ਕੋਈ ਰੂਪ ਨਹੀਂ ਹੈ। ਹੁਣ ਕਿਹੜੇ ਰੂਪ ਨਾਲ ਜੁੜੀਏ ਅਸੀਂ, ਕਿਹੜੇ ਸਰੂਪ ਨਾਲ ਜੁੜੀਏ ਅਸੀਂ? ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੇ।
ਤਾਂ ਸਰੂਪ ਤਾਂ ਦੇਖਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ। ਔਗਣ ਵੀ ਇੱਕ ਸਰੂਪ ਹੈ ਨਾ। ਔਗਣ ਦਿਸਦਾ ਹੈ, ਸਰੂਪ ਹੈ, ਔਗਣ ਸਰੂਪ ਹੈ, ਲੱਗੇ ਹੋਏ ਆਪਾਂ ਸਾਰੇ। ਔਗਣਾਂ ਦੇ ਵਿੱਚ ਜੀਵਨ ਹੈ ਕਿ ਨਹੀਂ ਹੈ? ਔਗਣ ਦੀ ਗੱਲ ਕਰੀਏ ਤਾਂ ਔਗਣ ਦੇ ਵਿੱਚ ਵਿਕਾਰ ਆ ਗਏ, ਪਖੰਡ ਆ ਗਏ, ਕੁਕਰਮ ਆ ਗਏ, ਈਰਖਾ ਆ ਗਈ, ਵੈਰ ਆ ਗਿਆ, ਵਿਰੋਧ ਆ ਗਿਆ, ਲੜਾਈ ਝਗੜੇ ਆ ਗਏ, ਨਿੰਦਿਆ ਆ ਗਈ। ਇਹ ਸਾਰਾ ਔਗਣ ਹੈ ਨਾ। ਇਹਦਾ ਸਰੂਪ ਦੇਖਿਆ ਕਦੇ? ਸਰੂਪ ਦੇਖਣਾ ਹੈ ਤਾਂ ਸਰੂਪ ਹੈ ਮਨੁੱਖ, ਤੇ ਔਗਣ ਵੀ ਫਿਰ ਮਨੁੱਖ ਹੈ। ਆਪੇ ਸਰਗੁਣ ਆਪੇ ਨਿਰਗੁਣ, ਦੋਨੇ ਪਾਸੇ ਨਾ ਸਤਿਗੁਰੂ ਸੱਚੇ ਪਾਤਸ਼ਾਹ। ਤੇ ਜਿਹੜੇ ਔਗਣ ਕਰਦੇ ਆ ਫਿਰ ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਦੇਖਣ ਵਾਲਾ ਸਰੂਪ ਹੋ ਗਿਆ, ਤੇ ਜਿਹੜੇ ਗੁਣ ਕਰੀ ਜਾਂਦੇ ਆ ਇਹ ਵੀ ਸਤਿਗੁਰੂ ਦਾ ਸਰੂਪ ਹੈ ਨਾ। ਤੇ ਫਿਰ ਇਹ ਜਿਹਾ ਸਰੂਪ ਆਪਣੇ ਜੀਵਨ ਨੂੰ ਥੋੜ੍ਹਾ ਜਿਹਾ ਗੁਰੂ ਦੀ ਸਿੱਖਿਆ ਵਾਲੇ ਪਾਸੇ ਲੈ ਕੇ ਜਾਈਏ। ਗੁਣ ਕੌਣ ਕਰਦਾ ਹੈ? ਪਰਉਪਕਾਰ, ਭਲੇ ਦੇ ਕਾਰਜ ਕਰਨੇ, ਸੇਵਾ ਸਿਮਰਨ, ਭਜਨ ਬੰਦਗੀ, ਸੱਚ ਦਾ ਰਸਤਾ, ਪਰਮਾਤਮਾ ਦੀ ਪ੍ਰਸ਼ੰਸਾ, ਇਹ ਸਾਰੇ ਜਿਹੜੇ ਗੁਣ ਹੈ ਇਹ ਵੀ ਇੱਕ ਸਰੂਪ ਹੈ ਨਾ। ਪਰ ਇਹ ਸਰੂਪ ਦੇਖ ਲਓ ਕਿੱਥੇ ਦਿਸਦਾ ਹੈ। ਔਗਣਾਂ ਦੀ ਤਾਂ ਭਰਮਾਰ ਹੈ, ਵਿਕਾਰਾਂ ਦੀ ਭਰਮਾਰ ਹੈ, ਪਖੰਡਾਂ ਦੀ ਭਰਮਾਰ ਹੈ। ਔਗਣ ਹੀ ਔਗਣ ਚੱਲੀ ਜਾਂਦੇ ਸੰਸਾਰ ਤੇ। ਇਹ ਤਾਂ ਸਾਰਾ ਕੁਝ ਦਿਸੀ ਜਾਂਦਾ ਸਾਨੂੰ, ਪਰ ਗੁਣ ਨਹੀਂ ਦਿਸ ਰਹੇ। ਪਰਮਾਤਮਾ ਦਾ ਸਰੂਪ ਹੈ, ਪਰਮਾਤਮਾ ਸੱਚੇ ਪਾਤਸ਼ਾਹ ਗੁਣਾਂ ਦੇ ਅੰਦਰੋਂ ਹੀ ਪ੍ਰਾਪਤ ਹੋਣਾ ਹੈ, ਤੇ ਇਹ ਤਾਂ ਸਾਡੇ ਜੀਵਨ 'ਚ ਹੀ ਹੈ ਨਹੀਂ। ਪਰਉਪਕਾਰ ਕਰਨਾ, ਭਲੇ ਦਾ ਕਾਰਜ ਕਰਨਾ, ਸੇਵਾ ਸਿਮਰਨ ਦੇ ਵਿੱਚ ਜੁੜਨਾ, ਇਹੀ ਤਾਂ ਮੰਗ ਰਹੇ ਆ ਸਤਿਗੁਰੂ ਜੀ। ਇਸੇ ਵਾਸਤੇ ਤਾਂ ਗੋਲੇ ਬਣੇ ਆ ਪਰਮਾਤਮਾ ਦੇ, ਇਸ ਵਾਸਤੇ ਤਾਂ ਦਰ ਤੇ ਆਏ ਆ ਪਰਮਾਤਮਾ ਦੇ ਚਰਨਾਂ ਤੇ, ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ, ਮਿਹਰ ਕਰਦੇ ਕਿ ਔਗਣਾਂ ਵਾਲੇ ਸਰੂਪ ਦੇ ਵਿੱਚ ਤਾਂ ਆਨੰਦ ਹੈ ਹੀ ਨਹੀਂ। ਔਗਣਾਂ ਵਾਲੇ ਸਰੂਪਾਂ ਦੇ ਵਿੱਚ ਰਹਿਣ ਦਾ ਤਾਂ ਜੀਅ ਨਹੀਂ ਕਰਦਾ, ਮਨ ਨਹੀਂ ਕਰਦਾ। ਇਹੋ ਜਿਹਾ ਸਰੂਪ ਬਖਸ਼ੇ ਜਿਹਦੇ ਨਾਲ ਆਨੰਦ ਮਿਲੇ, ਖਹਿੜਾ ਛੁੱਟੇ ਇਹਨਾਂ ਵਿਕਾਰਾਂ ਦਾ, ਕੁਕਰਮਾਂ ਦਾ, ਪਖੰਡਾਂ ਦਾ, ਨਿੰਦਿਆ ਦਾ ਖਹਿੜਾ ਛੁੱਟ ਜਾਏ ਮੇਰਾ। ਆਹ ਕਿਰਪਾ ਕਰਦੇ ਸਤਿਗੁਰੂ, ਤੂੰ ਕਰਨ ਯੋਗ ਹੈ, ਤੇਰੇ ਅੰਦਰ ਸਾਰੀ ਤੂੰ ਸਮਰੱਥ ਹੈ, ਸਾਰੀ ਸ੍ਰਿਸ਼ਟੀ ਤੇਰੀ ਹੈ, ਤੂੰ ਦਾਤਾ ਹੈ, ਕਿਰਪਾ ਕਰੋ ਸਰਬ ਕੇ ਦਾਤੇ, ਸਾਰਾ ਕੁਝ ਹੀ ਤੇਰੇ ਕੋਲ, ਗੁਣ ਵੀ ਹੈਗੇ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਗੁਰੂ, ਕੀ ਗੁਰੂ ਸੀ? ਅਸ਼ਬਦ ਗੁਰੂ। ਇਹ ਵੀ ਇੱਕ ਸਰੂਪ ਹੈ ਨਾ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜਾ ਕਿ ਸਮਾਪਤ ਨਹੀਂ ਹੁੰਦਾ। ਸ਼ਬਦ ਗੁਰੂ ਦਾ ਸਰੂਪ ਹੈ ਜਿਹੜਾ, ਇਹ ਆਕਾਰ ਤੋਂ ਰਹਿਤ ਹੈ ਤੇ ਸਮਾਪਤ ਨਹੀਂ ਹੁੰਦਾ, ਜੁਗੋ ਜੁਗ ਅਟਲ ਹੈ ਇਹ ਸ਼ਬਦ ਗੁਰੂ, ਜੁਗੋ ਜੁਗ ਅਟਲ ਹੈ। ਤੇ ਜੇ ਸੰਸਾਰੀ ਗੁਰੂ ਨੂੰ ਦੇਖ ਲਓਗੇ, ਹੋ ਸਕਦਾ ਹੈ ਚੇਲੇ ਨਾਲੋਂ ਪਹਿਲਾਂ ਗੁਰੂ ਚਲਾ ਜਾਵੇ। ਇਹ ਸਮਝਾਉਣ ਦੀ ਗੱਲ ਕਰ ਰਹੀ ਹੈ ਬਾਣੀ ਕਿ ਭਾਈ ਜਿਹੜਾ ਗੁਰੂ ਆ, ਉਹ ਸ਼ਬਦ ਗੁਰੂ ਹੀ ਸਰੂਪ ਰਹਿਤ ਹੈ, ਆਕਾਰ ਨਹੀਂ ਦਿਸਦਾ ਉਹਦਾ ਕੋਈ, ਪਰ ਉਹ ਤੇਰਾ ਸਾਥ ਦੇਣ ਵਾਲਾ ਹੈ। ਇਹ ਗੁਰੂ ਨਾਲ ਜੁੜ ਗਿਆ ਜਦੋਂ, ਸ਼ਬਦ ਗੁਰੂ ਨਾਲ ਜੁੜ ਗਿਆ ਜਦੋਂ, ਜਦੋਂ ਇਹ ਗੁਣਾਂ ਵਾਲੀ ਸਿੱਖਿਆ ਤੇਰੇ ਜੀਵਨ 'ਚ ਆ ਗਈ, ਉਹ ਪਰਮਾਤਮਾ ਸੱਚੇ ਪਾਤਸ਼ਾਹ ਨੂੰ ਪਾ ਲਏਗਾ, ਉਹਦੇ ਵਰਗਾ ਜੀਵਨ ਬਣਾ ਲਏਗਾ, ਉਹਦੇ ਵਰਗਾ ਜੀਵਨ ਬਣ ਜਾਊਗਾ। ਔਗਣਾਂ ਦੇ ਵਿੱਚ ਫਸਿਆ ਹੋਇਆ ਸਤਿਗੁਰੂ ਦੇ ਚਰਨਾਂ ਤੇ ਆ ਗਿਆ, ਗੁਰੂ ਦੀ ਸ਼ਰਨ 'ਚ ਆ ਗਿਆ ਕਿ ਮੇਰੇ ਕੋਲੋਂ ਸਤਿਗੁਰੂ ਸੱਚੇ ਪਾਤਸ਼ਾਹ ਇਹ ਕਾਰਜ ਨਹੀਂ ਹੋਣਾ, ਕਿਰਪਾ ਕਰੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰੋ, ਸ਼ਬਦ ਗੁਰੂ ਦੇ ਅੰਦਰੋਂ ਮੈਨੂੰ ਗੁਣਾਂ ਦੀ ਪ੍ਰਾਪਤੀ ਹੋ ਜਾਏ, ਮੇਰੇ ਅੰਦਰ ਗੁਣ ਆ ਜਾਣ, ਪਰਉਪਕਾਰੀ ਸਿਆਣਾ ਬਣ ਜਾ, ਇੱਕ ਮਨੁੱਖਾ ਰੂਪ ਬਣਾ, ਜਿਹੜੇ ਮਨੁੱਖ ਦੇ ਕਾਰਜ ਆ ਉਹ ਕਰਾਂ ਮੈਂ। ਗੁਰਬਾਣੀ ਦੇ ਅੰਦਰ ਸਾਰੀ ਕੁਦਰਤ ਨੂੰ ਚੰਗਾ ਬਣਾਉਣ ਵਾਲੇ ਗੁਣ ਹੈ, ਕੁਦਰਤ ਦੀ ਵਡਿਆਈ ਹੈ, ਕੁਦਰਤ ਦੀ ਸ਼ੋਭਾ ਹੈ, ਕੁਦਰਤ ਦੀ ਵਾਹ ਵਾਹ ਹੈ। ਤੇ ਮੇਰਾ ਜੀਵਨ ਔਗਣਾਂ ਦੇ ਵਿੱਚ, ਵਿਕਾਰਾਂ ਦੇ ਵਿੱਚ ਇਹ ਕੁਦਰਤ ਨੂੰ ਖਰਾਬ ਕਰ ਰਿਹਾ। ਕਿਉਂਕਿ ਜਦੋਂ ਅਸੀਂ ਵਿਕਾਰ ਕਰਦੇ ਹਾਂ, ਇੱਕ ਦੂਜੇ ਮਨੁੱਖ ਦੇ ਨਾਲ ਅਸੀਂ ਲੜਾਈ ਝਗੜੇ ਕਰਦੇ ਹਾਂ, ਤੇ ਇਹ ਤਾਂ ਸਤਿਗੁਰੂ ਜੀ ਤਾਂ ਕੁਦਰਤ ਦੀ ਹੈ ਨਾ ਸਾਰੇ ਤਾਂ ਬੰਦੇ, ਤੇ ਫਿਰ ਇਹ ਖਿਲਵਾੜ ਹੋ ਗਿਆ ਕੁਦਰਤ ਦੇ ਨਾਲ। ਇੱਕ ਜੀਵਨ ਚੰਗਾ ਬਣਾਓ, ਸਿੱਖਿਆ ਉਪਦੇਸ਼ ਵਾਲਾ ਬਣਾਓ, ਸੱਚ ਦੇ ਰਸਤੇ ਵਾਲਾ ਬਣਾਓ। ਗਿਆਨ ਧਿਆਨ ਹੈ ਜਿਹੜੀ ਸੁਰਤੀ, ਇਹ ਗੁਰੂ ਦੀ ਸ਼ਰਨ ਦੇ ਵਿੱਚ ਰਹਿਣੀ ਚਾਹੀਦੀ, ਗੁਰੂ ਦੀ ਸ਼ਬਦ ਗੁਰੂ ਨਾਲ ਜੁੜੀ ਰਹਿਣੀ ਚਾਹੀਦੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਹੀ ਪ੍ਰਾਪਤ ਹੋਣੀ ਹੈ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵਹੁ। ਮੈਂ ਜੁੜ ਜਾਵਾਂ ਕਿਹਦੇ ਨਾਲ? ਇੱਕ ਰੂਪ ਦੇ ਨਾਲ। ਏਕੋ ਹੈ ਰੇ ਏਕੋ ਹੈ, ਏਕੋ ਹੈ ਰੇ ਭਾਈ ਏਕੋ ਹੈ। ਇੱਕੋ ਹੀ ਮਾਲਕ ਹੈ ਸੱਚੇ ਪਾਤਸ਼ਾਹ, ਇੱਕ ਅਕਾਲ ਪੁਰਖ ਵਾਹਿਗੁਰੂ। ਗੁਣਾਂ ਦੇ ਵਿੱਚ ਹੈ ਉਹ, ਪਰਉਪਕਾਰਾਂ ਦੇ ਵਿੱਚ ਹੈ, ਨਿਮਰਤਾ ਦੇ ਵਿੱਚ ਹੈ, ਸਹਿਜਤਾ ਅਡੋਲ ਅਵਸਥਾ ਦੇ ਵਿੱਚ ਹੈ। ਆਪਣੀ ਲਿਵ ਹੈ ਜਿਹੜੀ, ਆਪਣਾ ਜਿਹੜਾ ਧਿਆਨ ਹੈ ਉਸ ਮਾਲਕ ਨਾਲ ਜੋੜੀਏ, ਪਰਮਾਤਮਾ ਨਾਲ ਜੋੜੀਏ, ਚੰਗੇ ਕਾਰਜ ਕਰੋ।
ਸੁੱਖਾਂ ਵਾਲੇ ਕਾਰਜ ਕਰੋ, ਆਨੰਦਮਈ ਕਾਰਜ ਕਰੋ, ਫਿਰ ਦੇਖਣਾ ਜੀਵਨ ਦੇ ਵਿੱਚ ਮਨ ਨੂੰ ਕਿੰਨਾ ਆਨੰਦ ਆਉਂਦਾ ਹੈ। ਮਨ ਨੂੰ ਆਨੰਦ ਮਿਲੂਗਾ, ਸੁੱਖ ਮਿਲਣਗੇ। ਜਦੋਂ ਝੂਠ ਕੂੜ ਇਹਨੂੰ ਛੱਡ ਦਿੱਤਾ, ਸੱਚ ਦੇ ਨਾਲ ਰਸਤਾ ਜੁੜ ਗਿਆ, ਤਾਂ ਫਿਰ ਇਹ ਜੀਵਨ ਸੌਖਾ ਹੋ ਜਾਣਾ। ਈਰਖਾ ਵੈਰ ਵਿਰੋਧ ਛੱਡਤਾ, ਨਿਮਰਤਾ ਸਹਿਜਤਾ ਦੇ ਵਿੱਚ ਆ ਗਿਆ ਜੀਵਨ, ਇਹਨੂੰ ਆਨੰਦ ਮਿਲਣਾ, ਸੁੱਖ ਮਿਲਣਗੇ, ਆਨੰਦ ਮਿਲੂਗਾ, ਸੁੱਖ ਮਿਲੂਗਾ। ਦਸਾਂ ਨੌ ਦੀ ਕਿਰਤ ਕਮਾਈ ਕਰਾਂਗੇ ਤਾਂ ਮਨ ਨੂੰ ਸੁੱਖ ਮਿਲਣਗੇ। ਠੱਗੀਆਂ ਠੋਰੀਆਂ ਕਰਾਂਗੇ, ਮਨ ਦੀ ਤ੍ਰਿਸ਼ਨਾ ਵਧੂਗੀ, ਸਰੀਰ ਦੀ ਭਟਕਣਾ ਵਧੂਗੀ। ਇਸ ਕਰਕੇ ਜਿਹੜਾ ਜੀਵਨ ਦਾ ਰਹੁ ਰੀਤੀ ਹੈ ਨਾ, ਇਹਨੂੰ ਬਿਲਕੁਲ ਪਵਿੱਤਰ ਕਰਨਾ ਹੈ, ਇਹਨੂੰ ਚੰਗਾ ਕਰਦੇ ਜਾਣਾ, ਇਹਨੂੰ ਸਿਆਣਾ ਬਣਾਉਂਦੇ ਜਾਣਾ ਜੀਵਨ। ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਗੁਰੂ ਦੀ ਸ਼ਰਨ ਦੇ ਵਿੱਚ ਤਾਂ ਇਹੀ ਬੇਨਤੀ ਹੈ, ਫਿਰ ਸਾਡੀ ਇਹੀ ਅਰਦਾਸ ਹੈ ਕਿ ਮਾਲਕਾ ਮੈਂ ਅੰਮ੍ਰਿਤ ਵੇਲੇ ਉੱਠਾਂ, ਇਸ਼ਨਾਨ ਕਰਾਂ, ਕਿਰਪਾ ਕਰ। ਮੈਂ ਨਾਮ ਜਪਾਂ, ਮੈਂ ਬਾਣੀ ਪੜ੍ਹਾਂ, ਕਿਰਪਾ ਕਰ। ਮੈਂ ਸੇਵਾ ਸਿਮਰਨ ਕਰਾਂ, ਕਿਰਪਾ ਕਰ। ਮੈਂ ਨਸ਼ੇ ਵਿਕਾਰ ਪਖੰਡ ਛੱਡਾਂ, ਕਿਰਪਾ ਕਰ। ਇਹ ਗਿਆਨ ਮਿਲ ਜੇ, ਇਹ ਮਨ ਦੇ ਵਿੱਚ ਸੋਝੀ ਆ ਜੇ। ਨਾਨਕ ਕੀ ਬੇਨੰਤੀ ਹਰ ਪਹਿ, ਇਹ ਕਿਰਪਾ ਕਰ, ਗੁਰੂ ਦੀ ਬੇਨਤੀ ਹੈ, ਕਿਰਪਾ ਕਰੋ ਸਤਿਗੁਰੂ ਸੱਚੇ ਪਾਤਸ਼ਾਹ, ਆਪਣਾ ਨਾਮ ਜਪਾਵਹੁ, ਆਪਣੇ ਚਰਨਾਂ ਨਾਲ ਜੋੜ, ਆਪਣੀ ਸ਼ਰਨ ਦੇ ਵਿੱਚ ਰੱਖ, ਆਪਣੇ ਹੁਕਮ ਦੇ ਵਿੱਚ ਰੱਖ, ਆਪਣੇ ਹੁਕਮ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਸਰਬੋਪੁਰਾ ਰੱਖਾਂ, ਤੇਰੇ ਹੁਕਮ ਨੂੰ ਮੈਂ ਸਰਬੋਪੁਰਾ ਕਰਾਂ ਰੱਖਾਂ। ਸਤਿਗੁਰੂ ਸੱਚੇ ਪਾਤਸ਼ਾਹ ਚੰਗਾ ਮੰਨਾਂ, ਸ੍ਰੇਸ਼ਟ ਮੰਨਾਂ, ਤੇਰੇ ਹੁਕਮ ਨੂੰ ਮੰਨ ਕੇ, ਤੇਰੇ ਨਾਮ ਨੂੰ ਮੰਨ ਕੇ ਤੇਰੀ ਸ਼ਰਨ ਦੇ ਵਿੱਚ ਜੁੜਿਆ ਰਵਾਂ, ਤੇਰੇ ਨਾਮ ਭਜਨ ਬੰਦਗੀ ਨਾਲ ਜੁੜਿਆ ਰਵਾਂ। ਇਸ ਕਰਕੇ ਗੁਰਮੁਖੋ, ਆਪਣੇ ਜੀਵਨ ਨੂੰ ਸੁਚੇਤ ਕਰਨ ਵਾਸਤੇ, ਚੰਗਾ ਬਣਾਉਣ ਵਾਸਤੇ, ਸਿਆਣਾ ਬਣਾਉਣ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ, ਗੁਰੂ ਦੀ ਸ਼ਰਨ ਵਿੱਚ ਆ ਕੇ ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਸਿਮਰਨ ਭਜਨ ਬੰਦਗੀ ਕਰਿਆ ਕਰੋ। ਨੇਕ ਕਰਮ ਕਰਨੇ, ਚੰਗੇ ਕਾਰਜ ਕਰਨੇ ਆ, ਵਿਕਾਰ ਨਹੀਂ ਕਰਨੇ, ਪਖੰਡ ਨਹੀਂ ਕਰਨੇ, ਕੁਕਰਮ ਨਹੀਂ ਕਰਨੇ, ਨਸ਼ੇ ਨਹੀਂ ਕਰਨੇ। ਨਸ਼ਿਆਂ ਤੋਂ ਬਚ ਕੇ ਆਪਣਾ ਜੀਵਨ ਚੰਗਾ ਬਣਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਪ੍ਰਵਾਨ ਹੋਣ ਵਾਲਾ ਜੀਵਨ ਬਣਾਈਏ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਅੰਮ੍ਰਿਤ ਵੇਲੇ ਨੂੰ ਮੁੱਖ ਰੱਖਦੇ ਜਿੰਨੀਆਂ ਸੰਗਤਾਂ ਦਰ ਤੇ ਪਹੁੰਚੀਆਂ, ਧੰਨਤਾ ਦੇ ਯੋਗ ਹੈ। ਸਤਿਗੁਰੂ ਜੀ ਆਪਣੇ ਚਰਨਾਂ ਨਾਲ ਜੋੜ ਕੇ ਆਪ ਹੀ ਕਰੋ ਗੁਰੂ ਸਿੱਖੀ ਜੀਵਨ ਸੇਵਾ ਸਿਮਰਤੀ ਦਾਤ ਬਖਸ਼ਿਸ਼ ਕਰਨ, ਮਨੋਕਾਮਨਾ ਭਾਵਨਾ ਪੂਰਨ ਕਰਨ। ਸ਼ਬਦ ਗੁਰੂ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਦੀ ਵਿਆਖਿਆ ਕਰਦੇ ਤੋਂ ਅਨੇਕ ਪ੍ਰਕਾਰ ਦੀਆਂ ਉਣਤਾਈਆਂ ਰਹਿ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੇ, ਮਿਹਰ ਹੋ ਜੇ ਭਾਈ।